ਤੋਂ ਲੁਧਿਆਣਾ ਪ੍ਰਸ਼ਾਸਨ ਨੂੰ ਦੁਹਰਾਉਣੀ ਚਾਹੁੰਦੇ ਆ ਬਈ ਸਾਂਝੇ ਫਰੰਟ ਦੇ ਕਨਵੀਨਰਾਂ ਨੇ ਅੱਜ ਦੇ ਇਸ ਧਰਨੇ ਸੰਬੰਧੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਸੁਚੇਤ ਕਰ ਦਿੱਤਾ ਸੀ ਤੇ ਸਾਂਝੇ ਫਰੰਟ ਦੇ ਇਹ ਗੱਲ ਦਾ ਫੈਸਲਾ ਕੀਤਾ ਹੋਇਆ ਵੀ ਅਸੀਂ ਮਾਰਚ ਕਰਾਂਗੇ, ਪਰ ਪ੍ਰਸ਼ਾਸਨ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਤੁਹਾਨੂੰ ਮੁੱਖ ਮੰਤਰੀ ਦੀ ਮੀਟਿੰਗ ਲੈ ਕੇ ਦਿੰਨੇ ਆ। ਜੇਕਰ ਇਹ ਮੀਟਿੰਗ ਦਾ ਸੱਦਾ ਆ ਜਾਂਦਾ ਤਾਂ ਠੀਕ ਹੈ, ਨਹੀਂ ਫਿਰ ਸਾਂਝਾ ਫਰੰਟ ਇਸ ਗੱਲ ਲਈ ਬਾਜ਼ਿਦ ਹੈ ਬਈ ਅਸੀਂ ਮਾਰਚ ਕਰਾਂਗੇ, ਫੇਰ ਨਾ ਕਿਹੋ ਸਾਨੂੰ ਦੱਸਿਆ ਨਹੀਂ। ਅਸੀਂ ਮੰਚ ਵੱਲੋਂ ਫੇਰ ਤੁਹਾਨੂੰ ਇੱਕ ਵਾਰ ਇਹ ਗੱਲ ਸੁਚੇਤ ਰੂਪ ਦੇ ਵਿੱਚ ਕਹਿਣੀ ਚਾਹੁੰਦੇ ਆ। ਸੋ ਹੁਣ ਮੈਂ ਬੇਨਤੀ ਕਰਦਾ ਸਾਥੀ ਜਰਮਨਜੀਤ ਜੀ ਨੂੰ, ਇਹਨਾਂ ਤੋਂ ਬਾਅਦ ਸਾਥੀ ਸ਼ਿਵ ਕੁਮਾਰ ਤਿਵਾੜੀ ਜੀ, ਉਹ ਤਿਆਰ ਰਹਿਣ ਤੇ ਮੰਚ ਦੇ ਕੋਲ ਆ ਜਾਣ। ਸਾਥੀ ਸ਼ਿਵ ਕੁਮਾਰ ਤਿਵਾੜੀ ਜੀ, ਤੇ ਸਮਾਂ ਜਿਹੜਾ ਉਹ ਆਪਣਾ ਸਾਰੇ ਕਨਵੀਨਰਾਂ ਨੂੰ ਬੇਨਤੀ ਆ ਵੀ ਸਮੇਂ ਦੇ ਵਿੱਚ ਰਹਿ ਕੇ ਗੱਲ ਕੀਤੀ ਜਾਵੇ। ਧੰਨਵਾਦ ਜੀ ਸਾਥੀ ਜਰਮਨਜੀਤ ਜੀ।
ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਸੱਦੇ ਤੇ ਲੁਧਿਆਣਾ ਦੇ ਆਰਤੀ ਚੌਕ ਦੇ ਵਿੱਚ ਆਪਣੀਆਂ ਮੰਗਾਂ ਸੰਬੰਧੀ ਚਰਚਾ ਕਰ ਰਹੇ ਅਤੇ ਲੁਧਿਆਣਾ ਦੇ ਰਹਿਣ ਵਾਲੇ ਲੋਕਾਂ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਵਾਉਣ ਲਈ ਪਹੁੰਚੇ ਹੋਏ ਸਤਿਕਾਰਯੋਗ ਮੁਲਾਜ਼ਮ, ਪੈਨਸ਼ਨਰ ਸਾਥੀ, ਭੈਣੋ ਤੇ ਭਰਾਓ, ਅੱਜ ਆਪਾਂ ਥੋੜਾ ਸਮਾਂ ਇੱਥੇ ਲਾਉਣਾ ਹੈ, ਇਸ ਤੋਂ ਬਾਅਦ ਬਾਜ਼ਾਰਾਂ ਦੇ ਅੰਦਰ ਮਾਰਚ ਕਰਨਾ ਹੈ। ਸਾਥੀਆਂ ਨੇ ਸਾਰੀਆਂ ਮੰਗਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ। ਮੰਗਾਂ ਜਿਹੜੀਆਂ ਮਾਣ ਭੱਤਾ ਵਰਕਰਾਂ ਦੀਆਂ ਨੇ, ਕੱਚੇ ਮੁਲਾਜ਼ਮਾਂ ਦੀਆਂ ਨੇ, ਰੈਗੂਲਰ ਮੁਲਾਜ਼ਮਾਂ ਦੀਆਂ ਨੇ, ਪੈਨਸ਼ਨਰਾਂ ਦੀਆਂ ਨੇ, ਸਾਰਿਆਂ ਦੇ ਦੁੱਖੜੇ ਆਪੋ ਆਪਣੀ ਥਾਂ ਤੇ ਬਹੁਤ ਵੱਡੇ ਨੇ। ਜਿੱਥੇ ਪੈਨਸ਼ਨਰਾਂ ਨੂੰ 2.59 ਦਾ ਗੁਣਾਂਕ ਨਹੀਂ ਮਿਲਿਆ, ਉੱਥੇ ਬਹੁਤ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਨ ਲਈ ਕੱਚੇ ਵਰਕਰ ਮਜਬੂਰ ਨੇ। ਮਾਣ ਭੱਤਾ ਵਰਕਰਾਂ ਕੇਵਲ 2500 ਤੇ 3000 ਰੁਪਏ ਤੇ ਕੰਮ ਕਰਨ ਲਈ ਸਰਕਾਰ ਨੇ ਧੱਕੀਆਂ ਹੋਈਆਂ ਵਿਭਾਗਾਂ ਦੇ ਅੰਦਰ। ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਨੂੰ ਲੋਕ ਉਡੀਕ ਰਹੇ ਨੇ। ਸਰਕਾਰ ਆਪਣੇ ਕੀਤੇ ਹੋਏ ਸਾਰੇ ਵਾਅਦਿਆਂ ਤੋਂ ਭੱਜ ਚੁੱਕੀ ਹੈ। ਸਰਕਾਰ ਦੇ ਕੋਲ ਅੱਜ ਸਾਡੇ ਕੋਲ ਦੇਣ ਲਈ, ਸਾਡੇ ਨਾਲ ਗੱਲ ਕਰਨ ਲਈ ਸਰਕਾਰ ਦੇ ਕੋਲ ਕੋਈ ਠੋਸ ਏਜੰਡਾ ਨਹੀਂ ਹੈਗਾ। ਪੰਜਾਬ ਦੀ ਸਰਕਾਰ ਪਿਛਲੇ 3.25 ਸਾਲ 'ਚ 1,12,000 ਕਰੋੜ ਰੁਪਏ ਦਾ ਨਵਾਂ ਕਰਜ਼ਾ ਚੁੱਕ ਚੁੱਕੀ ਹੈ ਤੇ ਹੁਣੇ ਅਜੇ ਥੋੜਾ ਚਿਰ ਪਹਿਲਾਂ ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਇਹਨਾਂ ਨੇ ਦੁਬਾਰਾ 1000 ਕਰੋੜ ਰੁਪਏ ਦਾ ਕਰਜ਼ਾ ਫੇਰ ਚੁੱਕਿਆ ਹੈ। ਹੁਣ ਹਾਲਤ ਇਹ ਹੈ ਕਿ ਇਹ ਕਮਾਉਂਦੇ ਹੈ ਤੇ ਉਹਦੇ ਚੋਂ ਜਿੱਦਾਂ ਪਿੰਡਾਂ ਦੇ ਅੰਦਰ ਕੋਈ ਮਜ਼ਦੂਰ ਜਿਹੜਾ ਅੱਧੀ ਦਿਹਾੜੀ ਲੱਗਣ ਤੋਂ ਬਾਅਦ ਅੱਧਾ ਅੱਧਾ ਪਾਈਆ ਛਟਾਂਗ ਛਟਾਂਗ ਚੀਜ਼ਾਂ ਆਪਣੇ ਘਰਾਂ 'ਚ ਖੜਦਾ ਏ, ਇਹ ਉਸੇ ਤਰ੍ਹਾਂ ਕਰਜ਼ਾ ਚੁੱਕਦੇ ਆ ਤੇ ਕਰਜ਼ਾ ਚੁੱਕ ਚੁੱਕ ਕੇ ਤੁਹਾਨੂੰ ਤਨਖਾਹਾਂ ਦੇਣ ਲੱਗੇ ਹੋਏ ਆ।
ਤੇ ਪੰਜਾਬ ਦੀ ਹਾਲਤ ਇਹ ਹੈ ਬਈ ਇਹਨਾਂ ਦੇ ਕੋਲ ਜਿਹੜਾ 100 ਰੁਪਈਆ ਸੀਗਾ, ਉਹਦੇ ਚੋਂ 48 ਰੁਪਈਏ ਕਰਜ਼ੇ ਵਜੋਂ ਵਾਪਸ ਕਰਨੇ ਪੈਂਦੇ ਹੈ। ਇਹ ਹਾਲਤ ਕਾਂਗਰਸ ਦੇ ਵੇਲੇ 43 ਰੁਪਈਏ ਸੀ। ਇਹਨਾਂ ਨੇ 5 ਰੁਪਈਏ ਕਰਜ਼ਾ ਵੱਧ ਵਾਪਸ ਕਰ ਰਹੇ ਆ, ਇਸ ਕਰਕੇ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੈ। ਕਾਰਨ ਕੀ ਹੈ? ਇਹਨਾਂ ਦੀ ਉਹ ਨੀਤੀ, ਜਿਹੜੀ ਨੀਤੀ ਇਹਨਾਂ ਨੇ ਆਪਣੇ ਮਾਲਕਾਂ ਦੇ ਕੋਲੋਂ ਲਈ ਹੈ, ਕਾਰਪੋਰੇਟਾਂ ਦੇ ਕੋਲੋਂ। ਉਹ ਭਾਰਤ ਦੇ ਅੰਦਰ ਅੰਬਾਨੀ, ਅਡਾਨੀ ਦੇ ਰੂਪ 'ਚ ਨੇ, ਉਹ ਵਿਦੇਸ਼ਾਂ ਦੇ ਅੰਦਰ ਟੈਸਲਾ ਦੇ ਰੂਪ 'ਚ ਨੇ ਤੇ ਹੋਰ ਬਹੁਤ ਸਾਰੇ ਬਿਲ ਗੇਟਸ ਵਰਗੇ ਲੋਕਾਂ ਦੇ ਰੂਪ 'ਚ ਨੇ। ਅੱਜ ਪੂਰੀ ਦੁਨੀਆ, ਅਸੀਂ ਜੋ ਕਹਿੰਦੇ ਸੀ ਵੀ ਇਹਨਾਂ ਨੀਤੀਆਂ ਨੇ ਲੋਕਾਂ ਦਾ ਕਚੂਮਰ ਕੱਢ ਛੱਡਣਾ ਹੈ, 1991 ਤੋਂ ਕਹਿੰਦੇ ਆ ਰਹੇ ਆ। ਅੱਜ ਪੂਰੀ ਦੁਨੀਆ ਦੇ ਅੰਦਰ ਲੋਕਾਂ ਦਾ, ਸਿਰਫ ਇੱਕੋ ਮਿੰਟ, ਲੋਕਾਂ ਦਾ ਕਚੂਮਰ ਨਿਕਲ ਚੁੱਕਾ ਹੈ। ਤੁਸੀਂ ਦੇਖਿਆ ਅਮਰੀਕਾ ਦੇ ਅੰਦਰ ਲੋਕਾਂ ਦੇ ਉੱਤੇ ਚੜ੍ਹਾਉਣ ਲਈ ਫੌਜ ਸੱਦੀ ਹੋਈ ਹੈ। ਲਾਸ ਏਂਜਲਸ, ਕੈਲੀਫੋਰਨੀਆ ਦੇ ਅੰਦਰ ਉੱਥੋਂ ਦੇ ਜਿਹੜੇ ਲੋਕ ਹੈਗੇ ਆ, ਉਹ ਸਟੋਰਾਂ ਨੂੰ ਲੁੱਟ-ਲੁੱਟ ਕੇ ਭੱਜ ਰਹੇ ਆ। ਆਪਣੇ ਦੇਸ਼ ਦੇ ਅੰਦਰ ਹਾਲਤ ਮਾੜੀ ਹੈ ਤੇ ਸਰਕਾਰ ਕੋਲ ਦੇਣ ਦਵਾਉਣ ਲਈ ਕੁਝ ਨਹੀਂ ਹੈ। ਇਸ ਕਰਕੇ ਉਹ ਜੰਗਲਾਂ ਦੇ ਅੰਦਰ ਲੋਕਾਂ ਨੂੰ ਮਾਓਵਾਦੀ ਕਹਿ ਕੇ ਮਾਰ ਰਹੀ ਹੈ ਤੇ ਇੱਥੇ ਲੋਕਾਂ ਨੂੰ ਦੇਸ਼ ਧਰੋਹੀ ਕਹਿ ਕੇ ਜੇਲ੍ਹਾਂ 'ਚ ਧੱਕ ਰਹੀ ਹੈ। ਸਾਰੇ ਵਰਗ ਜਿਹੜੇ ਆ ਸਰਕਾਰ ਤੋਂ ਦੁਖੀ ਨੇ, ਇਸ ਕਰਕੇ ਤੁਸੀਂ ਆਏ ਹੋ, ਤੁਸੀਂ ਆਪਣੀ ਤਕੜਾ ਹੱਲਾ ਲੈ ਕੇ ਆਏ ਹੋ। ਲਾਜ਼ਮੀ ਤੌਰ ਤੇ ਆਪਾਂ ਇਸ ਹੱਲੇ ਨੂੰ ਜਦੋਂ ਬਾਜ਼ਾਰਾਂ 'ਚ ਜਾਵਾਂਗੇ, ਸਰਕਾਰ ਨੂੰ ਪਿਛਲਖੁਰੀ ਭੱਜਣ ਲਈ ਮਜਬੂਰ ਕਰਾਂਗੇ। ਤੁਹਾਨੂੰ ਇੱਕੋ ਬੇਨਤੀ ਹੈ, ਕੋਈ ਵੀ ਸਾਥੀ ਇੱਥੇ ਬੈਠਿਓ ਨਾ, ਪੈਦਲ ਜਾਣਾ ਹੈ। ਜਿਹੜੀਆਂ ਵੱਡੀਆਂ ਉਮਰਾਂ ਦੇ ਸਾਥੀ ਹੋਣਗੇ, ਉਹ ਜ਼ਰੂਰ ਆਪਣੀ ਗੱਡੀ ਲੈ ਆਇਓ ਪਿੱਛੇ, ਵਾਪਸ ਨਾ ਮੁੜ ਕੇ ਜਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਥੀ।